ਜਦੋਂ ਆਪਣੇ ਪਰਿਵਾਰ ਦੇ ਵਿੱਚ ਬੱਚੇ ਹੋਏ ਤੇ ਉਹਨਾਂ ਨੇ ਜਦੋਂ ਪਾਰਟੀਸਪੇਟ ਕੀਤਾ ਤੇ ਜਿਹੜੀ ਬਹੁਤ ਜ਼ਿਆਦਾ ਸਾਨੂੰ ਇੱਕ ਪੋਜ਼ੀਟਿਵ ਰਿਸਪੌਂਸ ਆਪਣੇ ਬੱਚਿਆਂ 'ਚ ਦੇਖਣ ਨੂੰ ਮਿਲਿਆ ਕਿ ਬੱਚਿਆਂ ਵਿੱਚ ਇਨਕਰੇਜਮੈਂਟ ਸੀਗੀ ਕਿ ਇਸ ਵਾਰੀ ਮੈਂ ਕਿਸੇ ਪੋਜੀਸ਼ਨ 'ਤੇ ਨਹੀਂ ਆ ਸਕੇ, ਅਗਲੀ ਵਾਰੀ ਅਸੀਂ ਫਸਟ ਆਉਣ ਦੀ ਟਰਾਈ ਕਰਨੀ ਹੈ।
ਇਕੱਲੀ ਇਹ ਕੰਪੀਟੀਸ਼ਨ ਦੀ ਭਾਵਨਾ ਰਹਿ ਜਾਂਦੀ ਹੈ ਜਾਂ ਫਿਰ ਵਾਕਿਆ ਹੀ ਤੁਸੀਂ ਮੰਨਦੇ ਹੋ ਇਹਦਾ ਬਹੁਤ ਫਾਇਦਾ ਹੁੰਦਾ ਹੈ?
ਇਹਨੂੰ ਜੇ ਤੇ ਮੈਂ ਬੱਚੇ ਦੇ ਮਾਈਂਡਸੈਟ ਨਾਲ ਸੋਚ ਕੇ ਦੇਖਾਂ, ਇੱਕ ਬੱਚੇ ਦੇ ਵਿੱਚ ਜਦੋਂ ਕੰਪੀਟੀਸ਼ਨ ਦੀ ਭਾਵਨਾ ਕਿ ਯਾਰ ਕਿ ਮੈਨੂੰ ਇਨਾਮ ਮਿਲਿਆ, ਅਗਲੀ ਵਾਰੀ ਮੈਂ ਕਿਸੇ ਪੋਜੀਸ਼ਨ 'ਤੇ ਆਵਾਂ, ਮੈਨੂੰ ਮੈਡਲ ਮਿਲੇ ਜਾਂ ਕੁਛ ਆ, ਉਸ ਸਬੰਧ ਦੇ ਵਿੱਚ ਤੇ ਕਈ ਵਾਰੀ ਇਹਨੂੰ ਅਸੀਂ ਕੰਪੀਟੀਸ਼ਨ ਦੀ ਭਾਵਨਾ ਨੂੰ ਮੰਨ ਕੇ ਚੱਲੀਏ, ਪਰ ਉਹਦਾ ਲੌਂਗ ਟਰਮ ਦੇ ਵਿੱਚ ਕੀ ਹੋਇਆ ਕਿ ਬੱਚੇ ਨੇ ਜਪਜੀ ਸਾਹਿਬ ਸਿੱਖ ਲਿਆ, ਸਿੱਖ ਇਤਿਹਾਸ ਦੀ ਉਹਨੂੰ ਨੌਲੇਜ ਹੋ ਗਈ ਤੇ ਕਿਤੇ ਨਾ ਕਿਤੇ ਜਿਹੜਾ ਆਪਣੀਆਂ ਜੜ੍ਹਾਂ ਵੱਲ ਨੂੰ ਜਿਹੜਾ ਬੱਚਾ ਉਹ ਜ਼ਰੂਰ ਜੁੜਦਾ।
ਹਾਂਜੀ, ਇਹ ਗੁਰਬਾਣੀ ਕੰਠ ਜਿਹੜੀ ਹੈ, ਬਹੁਤ ਵਧੀਆ ਗੱਲ ਹੈ। ਜੇ ਆਪਾਂ ਹੁਣ ਪੁਰਾਣੇ ਬਜ਼ੁਰਗਾਂ ਕੋਲ ਸੁਣਦੇ ਸੀਗੇ ਕਿ ਬਾਣੀ ਕੰਠ ਤੇ ਪੈਸਾ ਗੰਠ, ਤੇ ਜਿਹਦੇ ਕੋਲੇ ਪੈਸਾ ਗੰਠ ਭਾਵ ਬੋਝੇ ਦੇ ਵਿੱਚ ਆ, ਬੈਲੈਂਸ ਹੈ, ਤੇ ਉਹ ਆਪਦਾ ਆਨੰਦਮਈ ਜੀਵਨ ਬਤੀਤ ਕਰ ਸਕਦਾ। ਤੇ ਜੇ ਗੁਰਬਾਣੀ ਕੰਠ ਆ, ਤੇ ਹਰੇਕ ਪੈਰ ਪੈਰ ਤੇ ਗੁਰਬਾਣੀ ਨੇ ਤੁਹਾਨੂੰ ਸੁਚੇਤ ਕਰਨਾ ਵਾ। ਅਸੀਂ ਜੈਲਸ ਬਹੁਤ ਕਰਦੇ ਹਾਂ ਸਾਡੇ ਸਿੱਖ ਧਰਮ ਦੇ ਵਿੱਚ। ਉਹਦਾ ਕਾਰਨ ਕੀ ਹੈ? ਗੁਰੂ ਨੂੰ ਟੁੱਟਣਾ ਆ। ਤੇ ਉਹਨੂੰ ਮਹਾਰਾਜ ਕਹਿੰਦੇ ਆ ਵੀ ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੇ ਭਲਾ। ਤੇ ਮਾਲਕ ਜੀ ਕਹਿੰਦੇ ਆ ਵੀ ਉਹ ਪਰਾਈ ਤਾਤ ਕਿਵੇਂ ਦੂਰ ਹੋਣੀ ਆ? ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਸਾਧ ਸੰਗਤ ਦੇ ਵਿੱਚ ਆ ਕੇ ਜੇ ਗੁਰਬਾਣੀ ਕੰਠ ਕਰਾਂਗੇ, ਬੱਚਿਆਂ ਨੇ ਇਹ ਉਪਰਾਲੇ ਵੀਰ ਜੀ ਹੋਣੀ ਕਰਨਗੇ, ਤੇ ਸਾਡੇ ਬੱਚਿਆਂ ਨੂੰ ਬਹੁਤ ਉਹਨਾਂ ਦਾ ਫਿਊਚਰ ਵਧੀਆ ਬਣੇਗਾ।
ਮੈਂ ਇਹ ਸਮਝਦਾ ਹਾਂ ਜੀ, ਸਿੱਖ ਧਰਮ ਦੀਆਂ ਜੜ੍ਹਾਂ ਮਜ਼ਬੂਤ ਕਰਨ ਲਈ ਜੋ ਗਦਰੀ ਬਾਬਿਆਂ ਦਾ ਗੁਰਦੁਆਰਾ ਸਟਾਕਟਨ ਵਿਖੇ ਸਥਿਤ ਹੈ, ਉਹ ਕਮੇਟੀ ਦਾ ਇਹੋ ਬਹੁਤ ਵਧੀਆ ਉਪਰਾਲਾ ਹੈ। ਬਾਕੀ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਵੀ ਇਹਦੇ ਬਾਰੇ ਸੋਚ ਕੇ ਜ਼ਰੂਰ ਇਹ ਸਟੈਪ ਲੈਣੇ ਚਾਹੀਦੇ ਆ, ਤਾਂ ਕਿ ਸਾਡੀ ਸਿੱਖ ਧਰਮ ਦੀਆਂ ਜੜ੍ਹਾਂ ਨੇ ਉਹ ਮਜ਼ਬੂਤ ਹੋ ਸਕਣ।
ਜਿਹੜੇ ਪਾਰਟੀਸਪੇਟ ਕਰਨਾ ਚਾਹਣ, ਉਹ ਇਹ ਸਾਰੀ ਜਾਣਕਾਰੀ ਕਿੱਥੋਂ ਲੈ ਸਕਦੇ ਆ? ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਬਸੈ ਮਨ ਆਏ। ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਇਸ ਗੁਰਬਾਣੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਸੰਸਾਰ ਭਰ ਵਿੱਚ ਜਥੇਬੰਦੀਆਂ ਵੱਲੋਂ ਉਪਰਾਲੇ ਹੁੰਦੇ ਰਹਿੰਦੇ ਆ। ਇੱਕ ਉਪਰਾਲਾ ਬਾਪੂ ਜੋਗਿੰਦਰ ਸਿੰਘ ਜੀ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਨੇ, ਉਹਨਾਂ ਵੱਲੋਂ ਪਿਛਲੇ 18 ਵਰ੍ਹਿਆਂ ਤੋਂ ਗੁਰਦੁਆਰਾ ਸਟਾਕਟਨ ਗਦਰੀ ਬਾਬਿਆਂ ਦਾ, ਉਹਨਾਂ ਦੇ ਨਾਲ ਸਾਂਝੇ ਰੂਪ ਦੇ ਵਿੱਚ ਗੁਰਬਾਣੀ ਕੰਠ ਮੁਕਾਬਲੇ ਕਰਵਾਇਆ ਜਾਂਦਾ ਹੈ। ਉਸ ਸੰਬੰਧ ਵਿੱਚ ਜਾਣਕਾਰੀ ਦੇਣ ਦੇ ਹਿੱਤ ਸਾਡੇ ਕੋਲ ਸੇਵਾਦਾਰ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ ਭਾਈ ਅਮਰੀਕ ਸਿੰਘ ਦੇ ਨਾਲ। ਹਾਂਜੀ ਭਾਈ ਸਾਹਿਬ ਜੀ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਸ ਉਪਰਾਲੇ ਬਾਰੇ?
ਜੀ ਕੀ ਫਤਿਹ। ਸੋ ਇਹ ਜਿਹੜਾ ਉਪਰਾਲਾ ਆ, ਗੁਰਬਾਣੀ ਕੰਠ ਮੁਕਾਬਲੇ ਜਿਹੜੇ ਆ, ਸਟਾਕਟਨ ਗੁਰੂ ਘਰ ਦੀ ਕਮੇਟੀ ਦੇ ਸਹਿਯੋਗ ਦੇ ਨਾਲ, ਜਿਵੇਂ ਤੁਸੀਂ ਆਲਰੇਡੀ ਦੱਸਿਆ ਕਿ ਬਾਪੂ ਜੋਗਿੰਦਰ ਸਿੰਘ ਜੀ ਹੋਣਾਂ ਦੇ ਉਪਰਾਲੇ ਨਾਲ ਕਰਵਾਏ ਜਾਂਦੇ ਆ।
18 ਸਾਲ ਤੋਂ ਇਹ ਇਵੈਂਟ ਜਿਹੜਾ ਚੱਲ ਰਿਹਾ ਤੇ ਇਹਦੇ ਸਾਨੂੰ ਬਹੁਤ ਹੀ ਜ਼ਿਆਦਾ ਸੁਚੱਜੇ ਪਰਿਣਾਮ ਜਿਹੜੇ ਉਹ ਵੇਖਣ ਨੂੰ ਮਿਲੇ ਹੋਏ ਨੇ। ਤੇ ਅਸਲ ਦੇ ਵਿੱਚ ਇਹ ਇਸ ਸਾਲ ਦਾ ਜਿਹੜਾ ਇਵੈਂਟ ਆ, ਇਹ 19 ਅਕਤੂਬਰ ਨੂੰ ਹੋਣ ਜਾ ਰਿਹਾ। ਹਰ ਸਾਲ ਇਹ ਅਕਤੂਬਰ ਮਹੀਨੇ ਦੇ ਵਿੱਚ ਇਵੈਂਟ ਕਰਵਾਇਆ ਜਾਂਦਾ, ਸੈਟਰਡੇ ਵਾਲੇ ਦਿਨ ਹੈ ਇਵੈਂਟ। ਤੇ ਲਗਭਗ ਇਹ ਸਾਰੇ ਦਿਨ ਦਾ ਇਵੈਂਟ ਹੁੰਦਾ, ਜਿਹਦੇ ਵਿੱਚ ਪੂਰੇ ਕੈਲੀਫੋਰਨੀਆ ਤੋਂ ਜਿਹੜੇ ਬੱਚੇ ਨੇ ਉਹ ਪਹੁੰਚਦੇ ਨੇ ਤੇ ਉਹ ਆਪਣੇ ਗੁਰਬਾਣੀ ਤੇ ਸਿੱਖ ਇਤਿਹਾਸ ਦੀ ਜਿਹੜੀ ਜਾਣਕਾਰੀ ਆ, ਉਹਦੇ ਆਪਣੀ ਯੋਗਤਾ ਦਰਸਾਉਂਦੇ ਨੇ। ਉਹਨਾਂ ਦੀ ਯੋਗਤਾ ਦੇ ਅਨੁਸਾਰ ਉਹਨਾਂ ਨੂੰ ਨੰਬਰਿੰਗ ਦੇ ਕੇ ਤੇ first, second, third age group ਦੇ ਹਿਸਾਬ ਦੇ ਨਾਲ ਬੱਚਿਆਂ ਨੂੰ ਫਸਟ, ਸੈਕੰਡ, ਥਰਡ ਦੇ ਇਨਾਮ ਜਿਹੜੇ ਡਿਸਟਰੀਬਿਊਟ ਕੀਤੇ ਜਾਂਦੇ ਨੇ। ਇਸ ਤੋਂ ਇਲਾਵਾ ਹਰ ਸਾਲ ਅਸੀਂ ਜਿੰਨੇ ਵੀ ਪਾਰਟੀਸਪੇਟ ਨੇ, ਉਹਨਾਂ ਨੂੰ ਐਨਕਰੇਜ ਕਰਨ ਦੇ ਲਈ ਵੀ ਪਾਰਟੀਸਪੇਸ਼ਨ ਪ੍ਰਾਈਜ਼ ਵੀ ਰੱਖੇ ਜਾਂਦੇ ਆ। ਸੋ ਜਿਹੜਾ ਵੀ ਬੱਚਾ ਉੱਥੇ ਆਉਂਦਾ ਆ, ਉਹਨੂੰ ਕੋਈ ਨਾ ਕੋਈ ਪ੍ਰਾਈਜ਼ ਦੇ ਕੇ, ਸ਼ਾਬਾਸ਼ ਦੇ ਕੇ, ਐਨਕਰੇਜ ਕਰਕੇ ਉੱਥੋਂ ਭੇਜਿਆ ਜਾਂਦਾ। ਤੇ ਜਿਹੜਾ ਬੱਚਾ ਪਾਰਟੀਸਪੇਟ ਕਰਕੇ ਕੋਈ ਕਿਸੇ ਪੋਜੀਸ਼ਨ 'ਤੇ ਆਉਂਦਾ ਹੈ, ਉਹਨਾਂ ਨੂੰ ਸਪੈਸ਼ਲ ਇਨਾਮ ਦਿੱਤੇ ਜਾਂਦੇ ਆ।
ਤੁਸੀਂ ਇਸ ਉਪਰਾਲੇ ਨਾਲ ਕਦੋਂ ਜੁੜਦੇ ਹੋ ਜੀ?
ਮੈਂ ਇਸ ਉਪਰਾਲੇ ਨਾਲ ਕੋਈ 12 ਸਾਲ ਤੋਂ ਇਹਨਾਂ ਨਾਲ ਜੁੜਿਆ ਹੋਇਆ ਜੀ। ਤੇ ਜਦੋਂ ਅਸੀਂ ਸਟਾਕਟਨ ਏਰੀਆ ਵਿੱਚ ਮੂਵ ਹੋਏ, ਉਦੋਂ ਤੋਂ ਇਹ ਇਸ ਜਿਹੜੇ ਇਵੈਂਟ ਦੇ ਨਾਲ ਆਪਾਂ ਜੁੜੇ ਆ। ਤੇ ਇਸ ਇਵੈਂਟ ਦੇ ਨਾਲ ਜਦੋਂ ਜਿਹੜਾ ਅੱਗੇ ਵੱਧ ਕੇ ਕੰਮ ਕਰਨ ਦਾ ਜਿਹੜਾ ਉਪਰਾਲਾ ਜਿਹੜਾ ਆ, ਉਹ ਜਦੋਂ ਆਪਣੇ ਪਰਿਵਾਰ ਦੇ ਵਿੱਚ ਬੱਚੇ ਹੋਏ ਤੇ ਉਹਨਾਂ ਨੇ ਜਦੋਂ ਪਾਰਟੀਸਪੇਟ ਕੀਤਾ ਤੇ ਜਿਹੜੀ ਬਹੁਤ ਜ਼ਿਆਦਾ ਸਾਨੂੰ ਇੱਕ ਪੋਜ਼ੀਟਿਵ ਰਿਸਪੌਂਸ ਆਪਣੇ ਬੱਚਿਆਂ 'ਚ ਦੇਖਣ ਨੂੰ ਮਿਲਿਆ ਕਿ ਬੱਚਿਆਂ ਵਿੱਚ ਐਨਕਰੇਜਮੈਂਟ ਸੀਗੀ ਕਿ ਇਸ ਵਾਰੀ ਮੈਂ ਕਿਸੇ ਪੋਜੀਸ਼ਨ 'ਤੇ ਨਹੀਂ ਆ ਸਕੇ, ਅਗਲੀ ਵਾਰੀ ਅਸੀਂ ਫਸਟ ਆਉਣ ਦੀ ਟਰਾਈ ਕਰਨੀ ਹੈ।
ਕੱਲੀ ਇਹ ਕੰਪੀਟੀਸ਼ਨ ਦੀ ਭਾਵਨਾ ਰਹਿ ਜਾਂਦੀ ਹੈ ਜਾਂ ਫਿਰ ਵਾਕਿਆ ਹੀ ਤੁਸੀਂ ਮੰਨਦੇ ਹੋ ਇਹਦਾ ਬਹੁਤ ਫਾਇਦਾ ਹੁੰਦਾ ਹੈ?
ਸੋ ਇਹਨੂੰ ਜੇ ਤੇ ਮੈਂ ਬੱਚੇ ਦੇ ਮਾਈਂਡਸੈਟ ਨਾਲ ਸੋਚ ਕੇ ਦੇਖਾਂ, ਇੱਕ ਬੱਚੇ ਦੇ ਵਿੱਚ ਜਦੋਂ ਕੰਪੀਟੀਸ਼ਨ ਦੀ ਭਾਵਨਾ ਕਿ ਯਾਰ ਕਿ ਮੈਨੂੰ ਇਨਾਮ ਮਿਲਿਆ, ਅਗਲੀ ਵਾਰੀ ਮੈਂ ਕਿਸੇ ਪੋਜੀਸ਼ਨ 'ਤੇ ਆਵਾਂ, ਮੈਨੂੰ ਮੈਡਲ ਮਿਲੇ ਜਾਂ ਕੁਛ ਆ, ਉਸ ਸਬੰਧ ਦੇ ਵਿੱਚ ਤੇ ਕਈ ਵਾਰੀ ਇਹਨੂੰ ਅਸੀਂ ਕੰਪੀਟੀਸ਼ਨ ਦੀ ਭਾਵਨਾ ਨੂੰ ਮੰਨ ਕੇ ਚੱਲੀਏ, ਪਰ ਉਹਦਾ ਲੌਂਗ ਟਰਮ ਦੇ ਵਿੱਚ ਕੀ ਹੋਇਆ ਕਿ ਬੱਚੇ ਨੇ ਜਪਜੀ ਸਾਹਿਬ ਸਿੱਖ ਲਿਆ, ਸਿੱਖ ਇਤਿਹਾਸ ਦੀ ਉਹਨੂੰ ਨੌਲੇਜ ਹੋ ਗਈ ਤੇ ਕਿਤੇ ਨਾ ਕਿਤੇ ਜਿਹੜਾ ਆਪਣੀਆਂ ਜੜ੍ਹਾਂ ਵੱਲ ਨੂੰ ਜਿਹੜਾ ਬੱਚਾ ਉਹ ਜ਼ਰੂਰ ਜੁੜਦਾ।
ਅੱਛਾ, ਇਕੱਲੇ ਗੁਰਬਾਣੀ ਕੰਠ ਦੇ ਨਾਲ ਨਾਲ ਸਿੱਖ ਇਤਿਹਾਸ ਦੇ ਵੀ ਕੰਪੀਟੀਸ਼ਨ ਹੁੰਦਾ?
ਇਹ ਜਿਹੜਾ ਇਹ ਓਵਰਆਲ ਬੱਚੇ ਦੀ ਡਿਵੈਲਪਮੈਂਟ ਨੂੰ ਫੋਕਸ ਦੇ ਵਿੱਚ ਰੱਖਿਆ ਜਾਂਦਾ। ਗੁਰਬਾਣੀ ਪ੍ਰਾਇਮਰੀ ਫੋਕਸ ਹੈ, ਪਰ ਜੇ ਬੱਚਾ ਆਪਣਾ ਸਿੱਖ ਇਤਿਹਾਸ ਦਾ ਵੀ ਜਿਹੜੀ ਨੌਲੇਜ ਉਹਨੂੰ ਡੈਮੋਨਸਟ੍ਰੇਟ ਕਰਦਾ ਹੈ, ਉਹਦੇ ਵੀ ਐਡੀਸ਼ਨਲ ਪੁਆਇੰਟਸ ਜਿਹੜੇ ਆ ਉਹਨਾਂ ਦੇ ਗਰੁੱਪ ਵਾਈਜ਼ ਜਿਹੜੇ ਆ ਦਿੱਤੇ ਜਾਂਦੇ ਆ।
ਹਾਂਜੀ, ਤੇ ਤੁਸੀਂ ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਪਾਰਟੀਸਪੇਟ ਕਰਨਾ ਚਾਹਣ, ਉਹ ਇਹ ਸਾਰੀ ਜਾਣਕਾਰੀ ਕਿੱਥੋਂ ਲੈ ਸਕਦੇ ਆ?
ਇਹ ਲਗਭਗ ਸਾਰੇ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਤੁਹਾਨੂੰ ਪੋਸਟਰ ਮਿਲ ਜਾਣਾ ਤੇ ਸਕੈਨ ਕੋਡ ਜਿਹੜਾ ਹੈ, ਜਦੋਂ ਅਸੀਂ ਫੋਨ ਦੇ ਨਾਲ ਸਕੈਨ ਕਰਦੇ ਹਾਂ, ਉਹਦੇ ਨਾਲ ਤੁਹਾਡਾ ਫਾਰਮ ਖੁੱਲ੍ਹ ਜਾਂਦਾ, ਉਹਦੇ ਵਿੱਚ ਇਨਫੋਰਮੇਸ਼ਨ ਆਪਣੀ ਪਾ ਕੇ ਤੁਸੀਂ ਰਜਿਸਟਰ ਕਰ ਸਕਦੇ ਆ। ਜਦੋਂ ਰਜਿਸਟਰ ਕਰਦੇ ਆ ਤੇ ਸਾਡਾ ਪਿੱਛੇ ਡੇਟਾਬੇਸ ਜਿਹੜਾ ਸਿਸਟਮ ਹੈ, ਉਹ ਆਟੋਮੈਟਿਕਲੀ ਏਜ ਦੇ ਅਕੋਰਡਿੰਗਲੀ ਤੁਹਾਨੂੰ ਉਹਦਾ ਸਿਲੇਬਸ ਤੇ ਇਨਫੋਰਮੇਸ਼ਨ ਤੁਹਾਡੇ ਇਨਬਾਕਸ 'ਚ, ਈਮੇਲ 'ਚ ਪਹੁੰਚ ਜਾਣੀ ਹੈ।
ਉਸ ਤੋਂ ਫਿਰ ਤੁਸੀਂ ਆਪਣੇ ਬੱਚੇ ਨੂੰ ਤਿਆਰੀ ਕਰਵਾ ਸਕਦੇ ਆ ਜਿਹੜੇ ਵੀ ਏਜ ਦੇ ਅਕੋਰਡਿੰਗਲੀ, ਕਿਉਂਕਿ ਛੋਟੀ ਏਜ ਦੇ ਵਿੱਚ ਕੋਈ ਅਸੀਂ ਜ਼ਿਆਦਾ ਐਕਸਪੈਕਟ ਨਹੀਂ ਕਰਦੇ। ਜਿਵੇਂ ਜਿਵੇਂ ਬੱਚੇ ਦੀ ਏਜ ਵੱਧਦੀ ਹੈ 16 ਸਾਲ ਤੱਕ, ਫਿਰ ਉਹਦੇ ਨਾਲ ਐਕਸਪੈਕਟੇਸ਼ਨ ਵੱਧ ਜਾਂਦੀਆਂ ਸਾਡੀਆਂ ਕਿ ਬੱਚਾ ਜ਼ਿਆਦਾ ਗੁਰਬਾਣੀ ਜਿਹੜੀ ਹੈ ਸੁਣਾਏ ਤੇ ਸਿੱਖ ਇਤਿਹਾਸ ਦੀ ਨੌਲੇਜ ਰੱਖਦਾ।
ਕਿੰਨੇ ਕੁ ਪਾਰਟੀਸਪੈਂਟ ਹਰ ਸਾਲ ਇਹਦੇ ਵਿੱਚ, ਕੋਈ ਕੈਲਕੂਲੇਟ ਹੈਗੀ ਹੈ ਤੁਹਾਡੇ ਕੋਲ ਵੀ ਕਿੰਨੇ ਕੁ ਹੁੰਦੇ ਆ?
ਹਾਂਜੀ, ਸਾਨੂੰ ਲਗਭਗ ਪੂਰੇ ਕੈਲੀਫੋਰਨੀਆ ਵਿੱਚੋਂ ਹਰ ਸਾਲ ਬਹੁਤ ਸਹਿਯੋਗ ਦਿੱਤਾ ਜਾਂਦਾ। ਪੇਰੈਂਟਸ ਵੱਲੋਂ ਵੀ ਬਹੁਤ ਸਹਿਯੋਗ ਮਿਲਦਾ, ਪਲੱਸ ਗੁਰੂ ਘਰ ਜਿਹੜੀ ਕਮੇਟੀਆਂ ਨੇ ਉਹਨਾਂ ਵੱਲੋਂ ਵੀ। ਤੇ ਇਹ ਸਾਰੇ ਜਿਹੜੇ ਸਹਿਯੋਗ ਦੇ ਨਾਲ ਹਰ ਸਾਲ ਕੋਈ 500 ਦੇ ਕਰੀਬ ਔਨ ਐਵਰੇਜ ਸਾਡੇ ਬੱਚੇ ਉੱਥੇ ਪਹੁੰਚਦੇ ਆ ਤੇ ਉਹਨਾਂ ਸਾਰਾ ਇਵੈਂਟ ਔਰਗਨਾਈਜ਼ ਕਰੀਦਾ ਉਹਨਾਂ ਬੱਚਿਆਂ ਵਾਸਤੇ। ਤੇ ਵਧੀਆ ਜਿਹੜਾ ਆ ਸਾਨੂੰ ਰਿਸਪੌਂਸ ਦੇਖਣ ਨੂੰ ਮਿਲਦਾ, ਜਿਹੜੇ ਪੇਰੈਂਟਸ ਜਿਹੜੇ ਬੱਚਿਆਂ ਨੂੰ ਪੰਜਾਬੀ ਤੇ ਗੁਰਬਾਣੀ ਨਾਲ ਜੋੜਨਾ ਚਾਹੁੰਦੇ ਆ, ਇਹ ਉਹਨਾਂ ਵਾਸਤੇ, ਹਾਂਜੀ, ਬਹੁਤ ਵੱਡਾ, ਹਾਂਜੀ, ਇੱਕ ਪਲੇਟਫਾਰਮ ਹੈ।
ਬਹੁਤ ਵੱਡਾ। ਭਾਈ ਹਰਵਿੰਦਰ ਸਿੰਘ ਜੀ, ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਹ ਸਮਝਦਾ ਹਾਂ ਜੀ, ਸਿੱਖ ਧਰਮ ਦੀਆਂ ਜੜ੍ਹਾਂ ਮਜ਼ਬੂਤ ਕਰਨ ਲਈ ਜੋ ਗਦਰੀ ਬਾਬਿਆਂ ਦਾ ਗੁਰਦੁਆਰਾ ਸਟਾਕਟਨ ਵਿਖੇ ਸਥਿਤ ਹੈ, ਉਹ ਕਮੇਟੀ ਦਾ ਇਹੋ ਬਹੁਤ ਵਧੀਆ ਉਪਰਾਲਾ ਹੈ। ਬਾਕੀ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਵੀ ਇਹਦੇ ਬਾਰੇ ਸੋਚ ਕੇ ਜ਼ਰੂਰ ਇਹ ਸਟੈਪ ਲੈਣੇ ਚਾਹੀਦੇ ਆ ਤਾਂ ਕਿ ਸਾਡੀ ਸਿੱਖ ਧਰਮ ਦੀਆਂ ਜੜ੍ਹਾਂ ਨੇ ਉਹ ਮਜ਼ਬੂਤ ਹੋ ਸਕਣ।
ਬਹੁਤ ਧੰਨਵਾਦ। ਹਾਂਜੀ, ਭਾਈ ਸਾਹਿਬ ਮਨਜੀਤ ਸਿੰਘ ਜੀ ਹੈਗੇ, ਆਪਾਂ ਇਹਨਾਂ ਨੂੰ ਹੀ ਪੁੱਛਦੇ। ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਗੁਰਬਾਣੀ ਕੰਠ ਜਿਹੜੀ ਹੈ ਬਹੁਤ ਵਧੀਆ ਗੱਲ ਹੈ। ਜੇ ਆਪਾਂ ਹੁਣ ਪੁਰਾਣੇ ਬਜ਼ੁਰਗਾਂ ਕੋਲ ਸੁਣਦੇ ਸੀਗੇ ਕਿ ਬਾਣੀ ਕੰਠ ਤੇ ਪੈਸਾ ਗੰਠ, ਤੇ ਜਿਹਦੇ ਕੋਲੇ ਪੈਸਾ ਗੰਠ ਭਾਵ ਬੋਝੇ ਦੇ ਵਿੱਚ ਆ, ਬੈਲੈਂਸ ਹੈ, ਤੇ ਉਹ ਆਪਦਾ ਆਨੰਦਮਈ ਜੀਵਨ ਬਤੀਤ ਕਰ ਸਕਦਾ। ਤੇ ਜੇ ਗੁਰਬਾਣੀ ਕੰਠ ਆ ਤੇ ਹਰੇਕ ਪੈਰ ਪੈਰ ਤੇ ਗੁਰਬਾਣੀ ਨੇ ਤੁਹਾਨੂੰ ਸੁਚੇਤ ਕਰਨਾ ਵਾ। ਕੋਈ ਵੀ ਮਾੜਾ ਕਰਮ ਕਰਨ ਲੱਗਦੇ ਆ, ਅੰਦਰ ਤੁਹਾਡੇ ਖਿਆਲ ਫੁਰਨਾ ਫੁਰ ਜਾਣਾ ਉਸ ਵੇਲੇ ਵੀ ਹੱਥ ਨਾ ਲਾਏ ਕੁਸੁੰਬੜੈ, ਜਲ ਜਾਸੀ ਢੋਲਾ। ਤੇ ਫਿਰ ਜੇ ਕੋਈ ਮਨ ਦੇ ਵਿੱਚ ਸਾਡੇ ਆਮ ਸੁਭਾਵਿਕ ਆ ਵੀ ਅਸੀਂ ਜੈਲਸ ਬਹੁਤ ਕਰਦੇ ਹਾਂ ਸਾਡੇ ਸਿੱਖ ਧਰਮ ਦੇ ਵਿੱਚ, ਉਹਦਾ ਕਾਰਨ ਕੀ ਹੈ? ਗੁਰੂ ਨੂੰ ਟੁੱਟਣਾ ਆ। ਤੇ ਉਹਨੂੰ ਮਹਾਰਾਜ ਕਹਿੰਦੇ ਆ ਵੀ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਤੇ ਮਾਲਕ ਜੀ ਕਹਿੰਦੇ ਆ ਵੀ ਉਹ ਪਰਾਈ ਤਾਤ ਕਿਵੇਂ ਦੂਰ ਹੋਣੀ ਆ? ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਸਾਧ ਸੰਗਤ ਦੇ ਵਿੱਚ ਆ ਕੇ ਜੇ ਗੁਰਬਾਣੀ ਕੰਠ ਕਰਾਂਗੇ, ਬੱਚਿਆਂ ਨੇ ਇਹ ਉਪਰਾਲੇ ਵੀਰ ਜੀ ਹੋਣੀ ਕਰਨਗੇ ਤੇ ਸਾਡੇ ਬੱਚਿਆਂ ਨੂੰ ਬਹੁਤ ਉਹਨਾਂ ਦਾ ਫਿਊਚਰ ਵਧੀਆ ਬਣੇਗਾ ਤੇ ਸਾਡੇ ਅੰਦਰ ਵੀ ਪ੍ਰੇਮਾ ਭਾਵ ਜਿਹੜਾ ਉਹ ਪੈਦਾ ਹੋਊਗਾ। ਜੇ ਪ੍ਰੇਮ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਪੜ੍ਹਦੇ ਆ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਾਰੀਆਂ ਬਖਸ਼ਿਸ਼ਾਂ ਇਹ ਗੁਰਬਾਣੀ ਕੰਠ ਦੇ ਨਾਲ ਸਾਨੂੰ ਪ੍ਰਾਪਤ ਹੋ ਜਾਣਗੀਆਂ।
ਹਾਂਜੀ, ਭਾਈ ਰੋਬਿਨ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਅਮਰੀਕ ਸਿੰਘ ਜੀ ਆਪਣੇ ਇੱਥੇ ਵਿਖੇ ਪਹੁੰਚੇ ਆ ਰੋਜ਼ਵਿਲ ਗੁਰਦੁਆਰਾ ਦੇ ਵਿਖੇ, ਜਿਨ੍ਹਾਂ ਨੇ ਇਹ ਸਾਰਾ ਇੱਥੇ ਅੱਜ ਦਾ ਇਵੈਂਟ ਆਰਗੇਨਾਈਜ਼ ਕੀਤਾ ਆ ਨਾ।
ਤੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਆਪਣੀ ਸੰਗਤ ਇਹਨਾਂ ਨਾਲ ਜੁੜੇ, ਜਿਹੜੀ ਨਵੀਂ ਆਉਣ ਵਾਲੀ ਜਨਰੇਸ਼ਨ ਹੈ ਵੱਧ ਤੋਂ ਵੱਧ ਸਿੱਖ ਇਤਿਹਾਸ ਬਾਰੇ, ਗੁਰਬਾਣੀ ਬਾਰੇ ਜਾਣਕਾਰੀ ਪ੍ਰਾਪਤ ਕਰੇ। ਤੇ ਪੇਰੈਂਟਸ ਨੂੰ ਵੀ ਇਹੀ ਅਪੀਲ ਹੈ ਵੀ ਸਾਰੇ ਜਿਹੜੇ ਪੇਰੈਂਟਸ ਨੇ ਆਪਦੇ ਇਹਨਾਂ ਨੂੰ ਸ਼ੇਅਰ ਕਰੋ, ਫੇਸਬੁੱਕ ਜ਼ਰੀਏ ਸ਼ੇਅਰ ਕਰੋ, WhatsApp ਦੇ ਸਟੇਟਸਾਂ ਰਾਹੀਂ ਸ਼ੇਅਰ ਕਰੋ, ਤਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਲਾਹਾ ਲੈ ਸਕਣ, ਨਾਲ ਜੁੜ ਸਕਣ ਤੇ ਇਹਨੂੰ ਰਜਿਸਟਰ ਕਰੋ ਤੇ ਵੱਧ ਤੋਂ ਵੱਧ ਲੋਕੀ ਨਾਲ ਜੁੜਨ। ਬਸ ਸਾਡੀ ਇਹੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿਵੇਂ ਭਾਈ ਸਾਹਿਬ ਹੋਰਾਂ ਨੇ ਵੀ ਸਾਰੀ ਜਾਣਕਾਰੀ ਦੱਸੀ ਹੈ, ਅਸੀਂ ਵੀ Punjabi Virasat USA ਵੱਲੋਂ ਬੇਨਤੀ ਕਰਦੇ ਹਾਂ ਕਿ ਇਹ ਬਹੁਤ ਨਿਵੇਕਲਾ ਤੇ ਬਹੁਤ ਜ਼ਰੂਰੀ ਸਾਡਾ ਇੱਕ ਫਰਜ਼ ਹੈ। ਇਹ ਸਾਰੀ ਜਾਣਕਾਰੀ ਇਸ ਪੋਸਟਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤੇ ਅਸੀਂ ਇਸ ਸਾਰੀ ਜਾਣਕਾਰੀ ਨੂੰ ਬਾਰਕੋਡ ਸਮੇਤ ਐਵਰੀਥਿੰਗ ਅਸੀਂ ਪੰਜਾਬੀ ਵਿਰਾਸਤ ਦੇ ਉੱਤੇ ਜ਼ਰੂਰ ਸ਼ੇਅਰ ਕਰਾਂਗੇ। ਤੁਹਾਨੂੰ ਵੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਸੇਵਾ ਦੇ ਤੌਰ ਦੇ ਉੱਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਤਾਂ ਜੋ ਇਸ ਦੇ ਰਾਹੀਂ ਜਿਹੜੇ ਹੋਰ ਸੰਗਤ ਹੈ ਲਾਹਾ ਲੈ ਸਕੇ, ਆਪਣੇ ਬੱਚਿਆਂ ਨੂੰ ਗੁਰਬਾਣੀ ਕੰਠ ਦੇ ਨਾਲ ਜੋੜ ਸਕੇ, ਸਿੱਖ ਇਤਿਹਾਸ ਦੇ ਬਾਰੇ ਉਹ ਪ੍ਰੇਰਿਤ ਕਰ ਸਕੇ। ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰਾ ਰੋਜ਼ਵਿਲ ਦੇ ਸਮੂਹ ਪ੍ਰਬੰਧਕ ਦੇ ਸਮੂਹ ਸੇਵਾਦਾਰ ਸੰਗਤ ਵੱਲੋਂ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।